ਇਹ ਕਹਿਣਾ, ਬੇਟਾ ਜਾਂ ਤੇ ਇੱਕ ਅੱਧਾ ਰੋਟੀ ਦੇ ਦਿਓ, ਇੱਕ ਹੀ ਰੋਟੀ ਖਾਣੀ, ਇਸ ਤੋਂ ਵੱਧ ਨਹੀਂ ਖਾਣੀ।
ਇੱਕ ਤੋਂ ਬਾਅਦ ਫੁਲਕਾ ਖਾਣਾ ਹੀ।
ਇਸ ਤੋਂ ਬਾਅਦ ਫੁਲਕਾ ਨਹੀਂ ਖਾਣਾ। ਜਾਣ ਲੱਗਿਆ ਫਿਰ ਕਹਿਣਾ, ਚਾਹ ਦਾ ਕੱਪ ਲਓ। ਅੱਜ ਤੋਂ ਕੋਈ ਚਾਰ ਪੰਜ ਦਿਨ ਪਹਿਲਾਂ ਚਾਹ ਹੀ ਪੀ ਕੇ ਗਏ ਸੀ।
ਇਹ ਢਾਬਾ ਪਹਿਲਾਂ ਮੋਹਰੇ ਹੁੰਦਾ ਸੀ, ਤੇ ਜਦੋਂ ਅਸੀਂ ਪਾਣੀ ਲਾਉਣ ਚੜੇ ਉੱਤੇ ਡਿੱਗ ਪਿਆ।
ਹੂੰ। ਹੂੰ। ਅੱਛਾ, ਡਿੱਗ ਪਿਆ।
ਹਾਂਜੀ, ਨੌਵੇਂ ਦਿਨ ਨੌਂ ਵਜੇ ਮੌਤ ਹੁੰਦੀ ਹੈ ਉਹਨਾਂ ਦੀ।
ਹਾਂਜੀ।
ਨੌਵੇਂ ਦਿਨ ਨੌਂ ਵਜੇ।
ਅੱਛਾ।
ਹਾਂਜੀ। ਤੇ ਵੇਖਣ ਗਿਆ ਨਾ, ਉਦੋਂ ਜਦੋਂ ਪਾ ਕੇ ਲੈ ਗਏ।
ਇੱਕ ਵਾਰੀ ਤਾਂ ਯਕੀਨ ਹੀ ਨਹੀਂ ਹੋਇਆ ਹੁਣ ਦੀ ਖਬਰ ਆਈ।
ਯਕੀਨ ਨਹੀਂ ਹੋਇਆ, ਇਹ ਚਾਰ ਵਜੇ ਤੇ ਫੋਨ ਕਰਕੇ ਪੁੱਛਿਆ ਭਾਜੀ। ਵਿੱਚ ਹੀ ਰਹਿ ਗਏ ਤੇ ਭਾਜੀ ਅਸੀਂ ਕਿਹੜੀ ਕਿਹੜੀ ਜਗ੍ਹਾ ਗਏ ਆ, ਤੇ ਉਹਨਾਂ ਨੂੰ ਸੱਦਿਆ, ਬੰਦੇ ਬਹੁਤ ਦੇਖੇ। ਉਦਾਂ ਹੀ ਮੈਂ ਯੂਨੀਵਰਸਿਟੀ ਨਹੀਂ ਦੇਖੀ ਅਜੇ ਤੱਕ ਕਦੇ। ਆਨ ਖਲਾਰਾ ਪਿਆ ਨਾ ਨਿਆਣਿਆਂ ਦਾ, ਇੱਕ ਦੌਕਾ ਮਾਰਦੇ ਹੀ ਉਹ ਨਿਆਣਾ ਤੈਨੂੰ ਇੱਕ ਨਹੀਂ ਲਵਾਂ ਵਾਰ ਵਾਰ।
ਹੂੰ।
ਤਾਂ ਵੀ ਇੱਕ ਫੁਲਕਾ ਸਵੇਰੇ ਖਾਣਾ, ਇੱਕ ਦੁਪਹਿਰਾਂ ਨੂੰ, ਇੱਕ ਰਾਤ।
ਹੂੰ। ਕੱਲ ਦੀ ਉਸ ਖਬਰ ਨੇ ਹਰੇਕ ਬੰਦੇ ਨੂੰ ਜਿਹੜਾ ਕਿ ਝੰਜੋੜ ਕੇ ਰੱਖਿਆ ਤੇ ਹਰੇਕ ਬੰਦਾ ਉਦਾਸ ਹੈ ਜਦੋਂ ਉਹਨਾਂ ਨੇ ਸੁਣਿਆ ਕਿ ਫੌਜਾ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਉਹੀ ਹਾਈਵੇ ਹੈ, ਜਲੰਧਰ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਹੈ, ਜਿੱਥੇ ਕਾਰ ਨੇ ਜਿਹੜਾ ਕਿ ਟੱਕਰ ਮਾਰੀ ਫੌਜਾ ਸਿੰਘ ਹੋਰਾਂ ਨੂੰ ਤੇ ਉਸ ਤੋਂ ਬਾਅਦ ਜਿਹੜੀ ਹੈ ਕਿ ਉਹਨਾਂ ਦੀ ਮੌਤ ਹੋ ਗਈ। ਇਸ ਵਕਤ ਇਹ ਖਬਰ ਦਿਖਾਉਣ ਦਾ ਤੁਹਾਨੂੰ ਤੇ ਇਹ ਗੱਲ ਦੱਸਣ ਦਾ ਕਾਰਨ ਇਹ ਹੈ ਕਿ ਇਸ ਵਕਤ ਮੈਂ ਜਿਸ ਥਾਂ ਤੇ ਖੜਾ ਹੋਇਆ ਵਾਂ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੱਸਦੀ ਹੈ ਕਿ ਸਾਹਮਣੇ ਤੁਸੀਂ ਉਹ ਗੇਟ ਵੇਖ ਸਕਦੇ ਹੋ, ਬਿਆਸ ਪਿੰਡ ਦਾ ਉਹ ਗੇਟ ਹੈ। ਉਧਰੋਂ ਫੌਜਾ ਸਿੰਘ ਹਰੀ ਨਿਕਲਦੇ ਸੀ ਤੇ ਇਹ ਸੜਕ ਪਾਰ ਕਰਨ ਲੱਗੇ ਸੀਗੇ। ਕੱਲ ਦੇ ਦਿਨ ਸਵਾ ਤਿੰਨ ਵਜੇ ਦੇ ਆਸ-ਪਾਸ ਦਾ ਜੋ ਟਾਈਮ ਦੱਸਿਆ ਜਾਂਦਾ ਵਾ, ਤੇ ਇਹ ਸੜਕ ਪਾਰ ਕਰਕੇ ਜਿਹੜਾ ਹੈ ਕਿ ਇੱਧਰ ਆ ਰਹੇ ਸੀ। ਹੁਣ ਲੋਕ ਪੁੱਛਦੇ ਨੇ ਕਿ ਸੜਕ ਪਾਰ ਉਹ ਕਿਉਂ ਕਰਦੇ ਸੀਗੇ, ਕਿਉਂਕਿ ਸੜਕ ਜਿਹੜੀ ਹੈ ਕਿ ਉਹਨਾਂ ਦੇ ਘਰ ਵੱਲ ਉੱਥੇ ਜਾਂਦੀ ਸੀ, ਸੈਰ ਹਮੇਸ਼ਾ ਉਧਰਲੇ ਪਾਸੇ ਕਰਦੇ ਸੀ। ਪਰ ਉਹਦੇ ਪਿੱਛੇ ਦੀ ਇੱਕ ਬੜੀ ਦਿਲਚਸਪ ਕਹਾਣੀ ਹੈ। ਕੁਲਦੀਪ ਵੈਸ਼ਨੋ ਢਾਬਾ, ਕੁਲਦੀਪ ਵੈਸ਼ਨੋ ਢਾਬਾ ਫੌਜਾ ਸਿੰਘ ਦੇ ਫੌਤ ਹੋ ਚੁੱਕੇ ਸਭ ਤੋਂ ਵੱਡੇ ਪੁੱਤਰ ਦੇ ਨਾਮ ਦੇ ਉੱਤੇ ਜਿਹੜਾ ਹੈ ਕਿ ਉਹ ਖੋਲ੍ਹਿਆ ਗਿਆ ਹੈ। ਹਾਲਾਂਕਿ ਅੰਦਰ ਜਿਹੜੇ ਕਾਰੀਗਰ ਨੇ, ਜਿਹੜੇ ਲਾਂਗਰੀ ਨੇ ਕੰਮ ਕਰਦੇ ਢਾਬੇ ਦੇ ਵਿੱਚ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਢਾਬਾ ਪਹਿਲਾਂ ਜਿਹੜਾ ਹੈ ਕਿ ਉਹ ਪਰਲੇ ਪਾਸੇ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਢਾਬੇ ਨੂੰ ਇੱਧਰ ਸ਼ਿਫਟ ਕੀਤਾ ਗਿਆ ਹੈ। ਅਕਸਰ ਫੌਜਾ ਸਿੰਘ ਹੋਰੀ ਚਾਰ ਪੰਜ ਦਿਨ ਬਾਅਦ ਜਿਹੜਾ ਹੈ ਕਿ ਉਹ ਇਸ ਢਾਬੇ ਦੇ ਉੱਤੇ ਆਉਂਦੇ ਸੀ। ਕੁਲਦੀਪ ਵੈਸ਼ਨੋ ਢਾਬਾ ਦੇ ਨਾਮ ਦੇ ਉੱਤੇ ਫੌਜਾ ਸਿੰਘ ਹੋਰਾਂ ਦੀ ਜਿਹੜੀ ਹੈ ਕਿ ਉਹ ਦੌੜਦਿਆਂ ਦੀ ਫੋਟੋ ਲੱਗੀ ਹੋਈ ਹੈ ਤੇ ਕੁਲਦੀਪ ਸਿੰਘ ਹੋਰਾਂ ਦੇ ਇੱਥੇ ਢਾਬੇ ਦੇ ਉੱਤੇ ਹੀ ਜਿਹੜਾ ਹੈ ਕਿ ਫੌਜਾ ਸਿੰਘ ਹੋਰੀ ਤਿੰਨ ਚਾਰ ਪੰਜ ਦਿਨਾਂ ਬਾਅਦ ਜਿਹੜਾ ਹੈ ਕਿ ਅਕਸਰ ਉਹ ਆਉਂਦੇ ਸਨ। ਢਾਬੇ ਦੀ ਮੈਂ ਤੁਹਾਨੂੰ ਇੱਥੇ ਅ, ਦਿਖਾ ਦਿਆਂ ਤਸਵੀਰ। ਬੜਾ ਸਧਾਰਨ ਦੇਸੀ ਢਾਬਾ ਜਿਹਨੂੰ ਕਿਹਾ ਜਾਂਦਾ ਵੈ, ਕਿਉਂਕਿ ਬਹੁਤ ਪੁਰਾਣਾ ਜਿਹੜਾ ਕਿ ਸਮੇਂ ਤੋਂ ਇਹ ਢਾਬਾ ਚੱਲਦਾ ਪਿਆ ਵੈ। ਕੁਲਦੀਪ ਸਿੰਘ ਹੋਰਾਂ ਦੀ ਜਿਹੜੀ ਹੈ ਕਿ ਤਸਵੀਰ ਵੀ ਬਕਾਇਦਾ ਤੌਰ ਤੇ ਉੱਥੇ ਜਿਹੜੀ ਅ, ਲੱਗੀ ਹੋਈ ਹੈ ਤੇ ਲਾਂਗਰੀ ਮੈਨੂੰ ਦੱਸਦੇ ਪਏ ਸੀਗੇ ਕਿ ਤਿੰਨ ਚਾਰ ਦਿਨ ਬਾਅਦ ਅਕਸਰ ਜਿਹੜੇ ਫੌਜਾ ਸਿੰਘ ਹੋਰੀ ਇਸ ਢਾਬੇ ਤੇ ਆਂਦੇ, ਦਾਲ ਫੁਲਕਾ ਵੀ ਛਕਦੇ ਤੇ ਚਾਹ ਜਿਹੜੀ ਹੈ ਕਿ ਉਹ ਇੱਥੇ ਬੈਠ ਕੇ ਜਿਹੜੀ ਕਿ ਉਹ ਪੀਂਦੇ ਸਨ।
ਹਾਲਾਂਕਿ ਮੈਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੀਰਾ ਸਿੰਘ ਹੈ ਜੀ।
ਹੀਰਾ ਸਿੰਘ ਜੀ, ਮੰਦਭਾਗੀ ਖਬਰ, ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਅਖੀਰਲੀ ਵਾਰੀ ਫੌਜਾ ਸਿੰਘ ਹੋਰੀ ਕਦੋਂ ਤੁਹਾਡੇ ਇੱਥੇ ਆਏ ਸੀ ਢਾਬੇ ਤੇ, ਤੇ ਅਕਸਰ ਕੀ ਕਰਦੇ ਸੀਗੇ ਆ ਕੇ?
ਉਹਨਾਂ ਨੇ ਇਹ ਕਹਿਣਾ, ਬੇਟਾ ਜਾਂ ਤੇ ਇੱਕ ਅੱਧਾ ਰੋਟੀ ਦੇ ਦਿਓ, ਇੱਕ ਹੀ ਰੋਟੀ ਖਾਣੀ, ਇਸ ਤੋਂ ਵੱਧ ਨਹੀਂ ਖਾਣੀ।
ਛੇ ਤੋਂ ਬਾਅਦ ਫੁਲਕਾ ਖਾਣਾ ਹੀ ਨਹੀਂ?
ਇਸ ਤੋਂ ਬਾਅਦ ਫੁਲਕਾ ਨਹੀਂ ਖਾਣਾ। ਜਾਣ ਲੱਗਿਆ ਫਿਰ ਕਹਿਣਾ ਚਾਹ ਦਾ ਕੱਪ ਲਓ। ਅੱਜ ਤੋਂ ਕੋਈ ਚਾਰ ਪੰਜ ਦਿਨ ਪਹਿਲਾਂ ਚਾਹ ਹੀ ਪੀ ਕੇ ਗਏ ਸੀ।
ਦਾਲ ਸਬਜ਼ੀ ਲੈਂਦੇ ਸੀਗੇ ਕੱਲੀ ਇੱਕ ਦਾਲ ਇੱਕ ਸਬਜ਼ੀ ਵੀ ਇੱਕੋ ਰੱਖੀ ਹੋਈ?
ਤੇ ਥੋੜੀ ਜਿਹੀ ਸਬਜ਼ੀ ਲੈਣੀ ਬਸ, ਇਹਨੀ ਦੋ ਤਿੰਨ ਚਮਚੇ ਨਾਲ ਸਬਜ਼ੀ ਨਾਲ ਰੋਟੀ ਖਾਣੀ ਬਸ।
ਅੱਛਾ, ਮੈਂ ਇੱਕ ਮਿੰਟ, ਤੁਸੀਂ ਇੱਧਰਲੇ ਪਾਸੇ ਆ ਜਾਓ। ਅਹ ਮੈਂ ਇੱਕ ਹੋਰ ਵੀ ਚੀਜ਼ ਜਾਣਨੀ ਚਾਹੁੰਦਾ ਵਾਂ ਕਿ ਅਕਸਰ ਜਦੋਂ ਉਹ ਇੱਥੇ ਆਂਦੇ ਕੀ ਗੱਲਾਂ ਬਾਤਾਂ ਕੀ ਹੁੰਦੀਆਂ ਸੀਗੀਆਂ?
ਉਸ ਬਹੁਤੇ ਹੱਸਮੁਖ ਸੁਭਾਅ ਦੇ ਸੀ, ਉਹਨਾਂ ਗੱਲਾਂ ਹਾਸੇ ਵਾਲੀਆਂ ਕਰਨੀਆਂ ਫਿਰ ਨਾਲ।
ਗੁਰਦੇਵ, ਅੱਛਾ ਗੁਰਦੇਵ ਸਿੰਘ, ਤੁਸੀਂ ਉਹਨਾਂ ਦੇ ਨਾਲ ਹੀ ਹੁੰਦੇ ਸੀਗੇ? ਕਿੰਨੀ ਕਿੰਨੀ ਕੁ ਦੇਰ ਤੋਂ ਨਾਲ ਸੀਗੇ?
ਹਾਂਜੀ, ਨਾਲ ਦੇ। ਸਾਨੂੰ ਚਾਲੀ ਸਾਲ ਹੋ ਗਏ ਜਾਂਦੇ ਨੂੰ ਉਹਨਾਂ ਨੂੰ ਜੀ।
ਅੱਛਾ, ਹਾਂ,
ਹਾਂਜੀ, ਚਲੋ ਬਾਹਰ ਰਹੇ ਬੜਾ ਚਿਰ, ਇੰਗਲੈਂਡ ਸੀ ਉਹ।
ਆਹੋ ਇੰਗਲੈਂਡ ਸੀਗੇ ਨਾ, ਸੀਗੇ ਉਹਨਾਂ ਤੋਂ ਨਾ।
ਜਦੋਂ ਇਹਨਾਂ ਦਾ ਮੁੰਡਾ ਪੂਰਾ ਹੋ ਗਿਆ ਨਾ ਪਹਿਲਾਂ ਵੱਡਾ, ਫਿਰ ਇਹ ਬਾਹਰ ਚਲ ਗਏ ਥੋੜਾ ਚਿਰ ਬਾਅਦ ਚ।
ਕਿੱਦਾਂ ਹਾਦਸਾ ਕਿੱਦਾਂ ਹੋਇਆ ਮੁੰਡੇ?
ਇਹ ਮੁੰਡਾ ਪਹਿਲਾਂ ਢਾਬਾ ਮੋਹਰੇ ਹੁੰਦਾ ਸੀ।
ਸੜਕ ਹਾਦਸੇ ਵਿੱਚ ਹੀ ਮੌਤ ਹੋਈ?
ਇਹ ਢਾਬਾ ਪਹਿਲਾਂ ਮੋਹਰੇ ਹੁੰਦਾ ਸੀ, ਜਿਹਦੇ ਜਿਹਦਾ ਵੀ ਪਾਣੀ ਲਾਉਣ ਚੜੇ ਉੱਤੇ ਡਿੱਗ ਪਿਆ।
ਹੂੰ ਹੂੰ ਅੱਛਾ, ਡਿੱਗ ਪਿਆ।
ਹਾਂਜੀ, ਨੌਵੇਂ ਦਿਨ ਨੌ ਵਜੇ ਮੌਤ ਹੁੰਦੀ ਹੈ ਉਹਨਾਂ ਦੀ।
ਹਾਂਜੀ,
ਨੌਵੇਂ ਦਿਨ ਨੌ ਵਜੇ।
ਅੱਛਾ
ਹਾਂਜੀ, ਉਹਦਾ ਨਾਮ ਹੋਇਆ ਕਾਲੂ।
ਅੱਛਾ, ਇਹਦਾ ਨਾਂ ਕਾਲੂ ਤੇ ਕੁਲਦੀਪ ਜਿਹੜਾ ਕਿ ਪੱਕਾ ਨਾਂ ਸੀਗਾ
ਹਾਂਜੀ, ਇਹਦਾ ਨਾਂ ਕੁਲਦੀਪ ਸੀ, ਉਦਾਂ ਇਹਨੂੰ ਕਾਲੂ ਕਹਿੰਦੇ।
ਇਹਦਾ। ਅੱਛਾ, ਜਿਹੜਾ ਤੁਸੀਂ ਉਹ ਨੌ ਦਾ ਜ਼ਿਕਰ ਕੀਤਾ ਉਹ ਵੀ ਥੋੜਾ ਸਮਝਾਓ ਕਿ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਪਏ ਜਿਹੜੀ ਉਹ ਡਿੱਗਿਆ ਉਹ ਤੇ ਨੌ ਵਜੇ ਕਿਸ ਤਰੀਕੇ?
ਕੀ ਕੀ ਚੀਜ਼? ਉਹ ਜਿਹਦਾ ਡਿੱਗਾ ਸੀ ਨਾ, ਤੇ ਪਾਣੀ ਲਾਉਣ ਚੜਿਆ ਦੁਪਹਿਰੇ ਇੱਕ ਵਜੇ।
ਅੱਛਾ, ਇੱਕ ਵਜੇ, ਹਾਂ।
ਹਾਂਜੀ ਹਾਂਜੀ, ਉਹ ਜਿੱਦਾਂ ਹੀ ਡਿੱਗਾ ਨਾ, ਬੰਨੇ ਜਿੱਦਾਂ ਹੁੰਦੇ ਆ ਕਿਤੇ ਅੱਸੀ ਜੀ, ਉਹਦਾ ਢਾਬਾ ਨਹੀਂ ਹੁੰਦਾ।
ਅੱਛਾ
ਉਦੋਂ ਅਸੀਂ ਬਾਅਦ ਚ ਲਿਆ ਢਾਬਾ ਇਹ।
ਅੱਛਾ ਅੱਛਾ, ਢਾਬਾ ਬਾਅਦ ਚ ਲਿਆ।
ਹਾਂਜੀ, ਹਾਂ, ਬਾਅਦ ਚ।
ਅੱਛਾ, ਮੈਂ ਫੌਜਾ ਸਿੰਘ ਦੇ ਉੱਤੇ ਆਨਾ ਕਿ ਉਹ ਦੱਸਦੇ ਨੇ ਕਿ ਜਦੋਂ ਇੱਥੇ ਆਉਂਦੇ ਸੀ ਅਕਸਰ ਚਾਰ ਪੰਜ ਦਿਨ ਬਾਅਦ ਗੇੜਾ ਮਾਰਦੇ ਸੀਗੇ।
ਹਾਂ ਹਾਂ, ਮਾਰਦੇ ਸੀ।
ਅਖੀਰਲੀ ਵਾਰੀ ਕਿੱਦਣ ਆਏ ਸੀ?
ਉਦੋਂ ਇਹਨਾਂ ਨੇ ਚਾਹੇ ਕੋਈ ਚਾਹ ਪੀਣੀ ਕਿ ਚਾਹੇ ਉਹਦੇ ਘੁੰਮਣ ਆਉਣਾ, ਜਿੱਦਾਂ ਖੇਤਾਂ ਨੂੰ ਗੇੜਾ ਗੂੜਾ ਮਾਰਨਾ ਵਾ।
ਅੱਛਾ, ਜ਼ਮੀਨ ਮਗਰ ਉਹਨਾਂ ਦੀ। ਅੱਛਾ, ਆਣਾ
ਹਾਂਜੀ, ਦੇਖ ਲਓ ਕੀ ਕੀ ਭਾਣਾ ਵਰਤਿਆ, ਦੇਖ ਲਾ। ਸਾਨੂੰ ਨੀ ਪਤਾ ਲੱਗਾ ਜਿਹੜੇ ਫੁੱਟ ਨਾਲ ਰਹਿੰਦੇ ਆ। ਜਦੋਂ ਇਹ ਵੇਖਣ ਗਿਆ ਨਾ, ਉਦੋਂ ਜਿਹਨੂੰ ਪਾ ਕੇ ਲੈ ਗਏ।
ਇੱਕ ਵਾਰੀ ਤਾਂ ਯਕੀਨ ਹੀ ਨਹੀਂ ਹੋਇਆ ਹੋਣਾ ਜਦੋਂ ਰਾਤੀ ਖਬਰ ਆਈ।
ਨਾ ਨਾ ਨਾ, ਯਕੀਨ ਨਹੀਂ ਹੋਇਆ। ਇਹ ਚਾਰ ਵਜੇ ਫੋਨ ਕਰਕੇ ਪੁੱਛਿਆ ਭਾਜੀ। ਹਾਂਜੀ, ਫਿਰ ਬਾਅਦ ਚ ਪਤਾ ਲੱਗਾ ਵੀ ਕਹਿੰਦੇ ਪੂਰਾ ਹੋ ਗਿਆ।
ਮਨ ਨੂੰ ਤਾਂ ਬੜੀ ਠੇਸ ਆ ਕਿ ਪੂਰਾ ਹਿੰਦੁਸਤਾਨ ਕੇ ਪੂਰਾ
ਮਾਰੇ ਲੈ ਯਾਰ, ਜਿਹੜਾ ਇੰਨੇ ਚਿਰ ਨਾਲ ਰਹਿੰਦੀ ਹੋਏ ਪਤਾ ਲੱਗ ਹੀ ਜਾਂਦਾ ਮਹਾਰਾਜ, ਇੰਨਾ ਚਿਰ ਨਾਲ ਰਹੇ ਹੋਏ ਬੰਦਾ। ਇੱਕ ਤਾਂ ਹੁੰਦਾ ਨਾ ਬੰਦਾ ਕਦੇ ਪੰਜੀ ਸੱਤੀ ਮਹੀਨੇ ਆਉਣਾ ਜਾਂ ਹਫ਼ਤੇ ਬਾਅਦ ਆਉਣਾ ਵਾ। ਅਸੀਂ ਤਾਂ ਮੋਢੇ ਰਹਿਣ ਵਾਲੇ ਆ ਨਾਲ।
ਤੁਸੀਂ ਤਾਂ ਬਹੁਤ ਬਰੀਕੀ ਤੋਂ ਜਾਣਦੇ ਹੋਵੋਗੇ, ਕੋਲੋਂ ਉਹਨਾਂ ਨੂੰ ਵੇਖਿਆ ਹੋਣਾ ਵਾ, ਦੁੱਖ ਸੁੱਖ 'ਚ ਹਮੇਸ਼ਾ ਨਾਲ ਖੜੇ ਹੋ ਕੇ।
ਹਾਂ, ਲੈ ਮਹਾਰਾਜ, ਕਰਿਆ ਨੂੰ ਯੂਨੀਵਰਸਿਟੀ ਲੈ ਗਏ ਇੱਧਰ ਬਾਰੀ ਅਸੀਂ ਕਿਹੜੀ ਕਿਹੜੀ ਜਗ੍ਹਾ ਗਏ ਆ ਤੇ ਉਹਨਾਂ ਨੂੰ ਸੱਦਿਆ, ਬੰਦੇ ਬਹੁਤ ਦੇਖੇ। ਉਦਾਂ ਹੀ ਮੈਂ ਯੂਨੀਵਰਸਿਟੀ ਨਹੀਂ ਦੇਖੀ ਅਜੇ ਤੱਕ ਕਦੇ ਜ਼ਿੰਦਗੀ। ਆਣ ਖਲਾਰਾ ਪਿਆ ਨਾ ਨਿਆਣਿਆਂ ਦਾ, ਇੱਕ ਦਬਕਾ ਮਾਰਦੇ ਹੀ ਉਹ ਨਿਆਣਾ ਤੈਨੂੰ ਇੱਕ ਨਹੀਂ ਲੱਭਣਾ ਵਾਰ ਵਾਰ।
ਹੂੰ
ਹਾਂਜੀ,
ਅੱਛਾ, ਮੈਂ ਫੌਜਾ ਸਿੰਘ ਜੀ ਹੋਰਾਂ ਦੀ ਨਾ ਜੀਵਨੀ ਦੇ ਬਾਰੇ ਵੀ ਜਾਣਨਾ ਚਾਹੁੰਦਾ ਥੋੜਾ, ਜਿੱਦਾਂ ਤੁਸੀਂ ਨਾ ਹਸਮੁਖ ਸੁਭਾਅ ਬੜਾ ਸੀਗਾ, ਕੁਛ ਕੁ ਉਹਨਾਂ ਦੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਭੁੱਲਿਆ ਨਹੀਂ ਭੁੱਲ ਸਕਦੀਆਂ।
ਗੱਲਾਂ ਭੁਲਾ ਨਹੀਂ ਭੁੱਲ ਸਕਦੇ, ਤੁਹਾਨੂੰ ਜਵਾਬ ਕਰ ਕਰਦੇ ਨਾ ਕੋਈ, ਤੁਸੀਂ ਹੱਸਦੇ ਰਹਿੰਦੇ ਹੋ, ਜਵਾਬ ਦਵਾਂ ਕਿੱਦਾਂ ਇਹਨਾਂ ਨੂੰ?
ਕਿ ਸਵਾਲ ਇਹੋ ਜਿਹੇ ਸੀਗੇ, ਗੱਲ ਇੰਨੀ ਡੂੰਘੀ ਕਰਦੇ ਨਹੀਂ।
ਇਹੋ ਜਿਹਾ ਸਵਾਲ ਸੀ। ਹਾਂ ਮਹਾਰਾਜ, ਅਸੀਂ ਮੋਗੇ ਗਏ ਆ, ਮਾਸਟਰ ਨੇ ਸਵਾਲ ਪਾਇਆ ਸੀ ਤੇ ਮਾਸਟਰ ਨੂੰ ਇੰਨੇ ਗਾੜੀ ਸਵਾਲ ਪਾਤਾ, ਮਾਸਟਰ ਕੋਲ ਸਵਾਲ ਨਹੀਂ ਨਿਕਲਿਆ ਜੀ। ਹੋਰ ਦੱਸੋ। ਕਹਿੰਦੇ ਤੁਸੀਂ ਦੌੜਨਾ ਕਿੱਦਾਂ ਲੱਗੇ? ਕਹਿੰਦਾ ਮੈਨੂੰ ਪਤਾ ਹੀ ਇਹ ਅੱਲਾ ਦੀ ਦੇਣ ਆ, ਕਹਿੰਦਾ ਸਭ ਕੁ ਮਾਲਕ ਦਾ, ਕਹਿੰਦਾ ਸਾਡਾ ਕੀ ਹੈ।
ਅੱਛਾ, ਮੈਂ ਨਾ ਇੱਕ ਚੀਜ਼ ਹੋਰ ਵੀ ਜਾਣਨੀ ਚਾਹੁੰਦਾ, ਗੁਰਦੇਵ ਜੀ ਇੱਧਰ ਆ ਜਾਓ, ਕਿ ਤੁਸੀਂ ਤਾਂ ਚਾਲੀ ਸਾਲ ਹੋ ਗਏ ਇਹਨਾਂ ਨੂੰ ਜਾਣਦਿਆਂ ਨੂੰ, ਦੌੜ ਦਾ ਦੌੜ ਦਾ ਮੁੱਖ ਕਾਰਨ ਕੀ ਰਿਹਾ ਦੌੜ ਦੇ ਵਿੱਚ ਜਿਹੜਾ ਇਹ ਮੈਰਾਥਨ ਦੇ ਵਿੱਚ ਆਏ?
ਹਾਂਜੀ। ਚੁਰਾਸੀ ਚ ਦੌੜ ਦੌੜ ਦੇ ਵਿੱਚ ਜੇ
ਕਿਉਂਕਿ ਕਹਾਣੀਆਂ ਬੜੀਆਂ ਨੇ ਕਿ ਪੁੱਤਰ ਦੀ ਮੌਤ ਦੇ ਬਾਅਦ ਜਿਹੜਾ ਕਿ ਇੱਕ ਆਪਣੇ ਆਪ ਨੂੰ ਸੱਟ ਹੀ ਇੰਨੀ ਕੁ ਲੱਗੀ, ਉਸ ਨਿਕਲਣ ਤੋਂ ਬਾਹਰ ਆ ਕੇ ਜਿਹੜਾ ਕਿ ਇਹਨਾਂ ਨੇ ਕਿਸ ਇਹਦਾ ਜਿਹੜਾ ਕਿ ਦੌੜ ਦਾ ਜਿਹੜਾ ਸਹਾਰਾ ਲਿਆ।
ਹਾਂ ਲੱਗੇ। ਬੰਦਾ ਨਾ ਜਦੋਂ ਹੌਸਲਾ ਹਾਰ ਜਾਂਦਾ ਵਾ ਫਿਰ ਤਾਂ ਹੁੰਦਾ ਹੀ ਆ।
ਹੂੰ
ਇਹ ਜਦੋਂ ਬਾਹਰ ਦੌੜ ਲੱਗਦੇ ਸੀ, ਦੌੜ ਲੱਗਣ ਲੱਗੇ ਸੀ ਨਾ, ਲੁਧਿਆਣੇ ਦਾ ਕੋਚ ਸੀ ਜਿਹਨੇ ਨੂੰ ਦੌੜਾਇਆ ਸੀ।
ਹੂੰ ਅੱਛਾ, ਸ਼ੁਰੂਆਤ ਕਿੱਥੋਂ ਹੁੰਦੀ ਹੈ?
ਹਾਂਜੀ।
ਇਸੇ ਵਜ੍ਹਾ ਤੋਂ ਹੀ ਜਦੋਂ ਕੁਲਦੀਪ ਦੀ ਡੈਥ ਹੁੰਦੀ ਹੈ।
ਉਦੋਂ ਫਿਰ ਬਾਅਦ ਚ ਦੋ ਕੁ ਸਾਲਾਂ ਬਾਅਦ ਇਹ ਚੱਲ ਗਿਆ ਬਾਹਰ।
ਅੱਛਾ।
ਹਾਂ, ਸਾਲ ਕੁ ਦੋ ਸਾਲ ਇਹਨੂੰ ਇੰਨਾ ਖਿਆਲ ਨਹੀਂ ਪੂਰਾ ਸੀ।
ਹੂੰ
ਅੱਜ ਦੇ ਪੱਚੀ ਸਾਲ ਤਾਂ ਨਹੀਂ ਤੇ ਤੀਹ ਸਾਲ ਹੋ ਗਏ ਨੇ, ਤੇ ਦਸ ਸਾਲ ਆ ਪੰਪ ਤੇ ਢਾਬਾ ਕੀਤਾ ਹੋਣਾ ਸੀ।
ਹੂੰ ਹੂੰ
ਹਾਂਜੀ, ਕੋਈ ਗੱਲਬਾਤ ਨਹੀਂ ਆਇਆ ਜੀ, ਕੋਈ ਬਿਮਾਰੀ ਨਹੀਂ ਅਜੇ ਤੱਕ। ਬਾਕੀ ਦੀਆਂ ਗੱਲਾਂ ਤੇ ਕਿਤੇ ਰਹਿ ਗਏ।
ਖਾਣ ਪੀਣ ਕਿਹੋ ਜਿਹਾ ਸੀਗਾ?
ਖਾਣ ਪੀਣ ਇੱਕ ਫੁਲਕਾ ਸਵੇਰੇ ਖਾਣਾ, ਇੱਕ ਦੁਪਹਿਰਾਂ ਨੂੰ, ਇੱਕ ਰਾਤ,
ਹੂੰ ਦਿਹਾੜੀ ਦੇ ਤਿੰਨ ਫੁਲਕੇ।
ਤਿੰਨ ਫੁਲਕੇ ਬਸ। ਇੰਨੀ ਕੁ ਸਬਜ਼ੀ ਖਾਣੀ ਇੰਨੀ।
ਚਾਹ ਦੇ ਸ਼ੌਕੀਨ
ਚਾਹ ਵੀ ਇਹਨੂੰ ਇੰਨੀ ਨਹੀਂ ਪੀਣੀ, ਬਸ ਤਿੰਨ ਟਾਈਮ ਇਹ। ਇੱਥੇ ਕਿਤੇ ਕਿਤੇ ਆਉਣਾ ਕਿ ਸ਼ੌਂਕ ਨਾਲ ਕਿਤੇ ਚਾਹ ਪੀਣੀ ਹੈ ਤੇ ਨਹੀਂ ਤੇ ਨਹੀਂ।
ਤੇ ਗੱਲਾਂ ਬਾਤਾਂ ਕਰਨੀਆਂ।
ਗੱਲਾਂ ਬਾਤਾਂ ਪੂਰੀਆਂ। ਗੱਲ ਸਾਡਾ ਕੋਈ ਗਾਹਕ ਆਉਣਾ ਜਿਹਨੇ ਦੇਖਣਾ ਬਾਪੂ ਇਹ Fauja Singh ਆ, ਫੋਟੋਆਂ ਖਿਚਾਉਣੀ ਦਾ ਫੈਮਿਲੀ ਆ ਗਈ, ਕੋਈ ਜਨਾਨੀਆਂ ਕੁੜੀਆਂ।
ਹਾਂ, ਤੁਰਦੇ ਫਿਰਦੇ ਬ੍ਰਾਂਡ ਸੀਗੇ ਉਹ,
ਤੁਰਦੇ ਅਜੇ ਵੀ ਤੁਰਦੇ ਹੀ ਆ। ਉਦਾਂ ਦਾ ਜੁੱਤੀ, ਉਦਾਂ ਦਾ ਪਜਾਮਾ ਹੋਗਾ, ਉਦਾਂ ਦੇ ਸੂਟ ਹੋਏਗਾ, ਸਾਡਾ ਡਰੈਸ ਉਦਾਂ ਦਾ ਹੋਊਗਾ, ਥੱਲੇ ਤੋਂ ਲੈ ਕੇ ਉੱਤੋਂ ਤੱਕ।
ਮੈਚਿੰਗ, ਸਾਰਾ ਮੈਚਿੰਗ,
ਹਾਂ, ਮੈਚ ਸੀ। ਹਾਂਜੀ,
ਬਲਕਿ ਪੂਰੀ ਟੌਰ ਵੀ ਪੂਰੀ, ਮੜਕ ਵੀ ਪੂਰੀ, ਤੇ ਜਿਹੜਾ ਇੱਕ ਦਬਕਾ ਉਹ ਵੀ ਪੂਰਾ ਫੌਜਾ ਸਿੰਘ।
ਪੂਰੀ ਪੂਰੀ ਮਹਾਰਾਜ। ਉਹ ਉਹ ਵੀ ਪੂਰਾ ਜੀ, ਉਹ ਵੀ ਪੂਰਾ ਸੀ, ਐਵੇਂ ਕਹਿ ਦਈਏ।
ਬਿਲਕੁਲ ਠੀਕ।
ਕਹਿਣ ਨੂੰ ਲੋਕੀ ਜੋ ਮਰਜ਼ੀ ਕਹੀ ਜਾਣ, ਅੱਜ ਤੱਕ ਤਾਂ ਦਬਕਾ ਦਾ ਪੂਰਾ ਸੀ।
ਤੁਸੀਂ ਨਾਮ
ਮੈਂ ਤਾਂ ਉੱਥੇ ਖੂਹ ਤੇ ਬਹਿ ਵਿੱਚ ਪੰਜ ਵਜ ਜਾਣੇ, ਉੱਥੇ ਆਪਣੇ ਜਾਮ ਨੂੰ ਥੱਲੇ ਬਹਿ ਜਾਣਾ, ਪੱਖਾ ਲੱਗਾ ਹੁਣ ਥੱਲੇ ਫਰਾਟਾ ਬਾਹਰ ਬਾਹਰ ਆਪਣੇ ਖੂਹ ਤੇ ਜਾਮ ਨੂੰ ਲਾ ਕੇ ਮੰਜਾ ਉੱਥੇ ਹੁੰਦਾ ਸੀ ਡੱਠਾ।
ਕਿੱਥੇ ਕਿੱਥੇ ਬਹਿੰਦੇ ਸੀਗੇ? ਹਾਂ, ਆਪਣੇ ਖੂਹ ਤੇ ਬਹਿੰਦੇ ਸੀਗੇ ਉੱਥੇ ਉੱਥੇ। ਗੁਰਦੇਵ ਸਿੰਘ, ਚਾਲੀ ਸਾਲ ਤੋਂ ਵੱਧ ਫੌਜਾ ਸਿੰਘ ਹੋਰਾਂ ਦੇ ਨਾਲ ਦਾ ਸਫ਼ਰ, ਕੁਲਦੀਪ ਦਾ ਢਾਬਾ ਫੌਜਾ ਸਿੰਘ ਹੋਰਾਂ ਦੇ ਜਿਹੜੇ ਪੁੱਤਰ ਦੇ ਨਾਮ ਦੇ ਉੱਤੇ ਜਲੰਧਰ ਅੰਮ੍ਰਿਤਸਰ, ਉਹ ਮਾਫ ਕਰਨਾ, ਜਲੰਧਰ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਇਹ ਢਾਬਾ ਸਥਿਤ ਹੈ। ਜਿਵੇਂ ਗੱਲ ਦੱਸੀ ਗੁਰਦੇਵ ਹੋਰਾਂ ਨੇ, ਚਾਰ ਪੰਜ ਦਿਨ ਬਾਅਦ ਜਿਹੜਾ ਕਿ ਉਹ ਅਕਸਰ ਇਸ ਢਾਬੇ ਦੇ ਉੱਤੇ ਆਉਂਦੇ ਸੀ, ਦਾਲ ਫੁਲਕਾ ਛਕਦੇ ਸੀ ਤੇ ਚਾਹ ਜਿਹੜੀ ਹੈ ਕਿ ਉੱਥੇ ਪੀਂਦੇ ਸੀਗੇ। ਪਰ ਕੱਲ ਜਿਹੜੀ ਅਣਹੋਣੀ ਸੀ, ਜਿੰਨੇ ਉਹਨਾਂ ਦੇ ਸਵਾਸ ਲਿਖੇ ਸਨ ਉਹਨਾਂ ਨੂੰ ਉਸ ਹਾਦਸੇ ਦੇ ਜ਼ਰੀਏ ਜਿਹੜਾ ਹੈ ਕਿ ਪੂਰੇ ਕੀਤੇ ਉਹਨਾਂ ਨੇ, ਤੇ ਅਖੀਰ ਜਿਹੜੇ ਉਹਨਾਂ ਨੇ ਸਾਹ ਆਪਣੇ ਜਲੰਧਰ ਦੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲਏ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, Jalandhar.